ਜਿੰਨੇ ਕੰਮ ਮੈਂ ਕਰਾ ਸਕੂਗਾ ਨਾ ਜੀ ਸਰਕਾਰ ਤੋਂ ਉਹਦੇ ਲਈ ਸਭ ਤੋਂ ਪਹਿਲਾ ਜਿਹੜਾ ਸਟੈਪ ਹੈ ਉਹ ਸ਼ਹਿਰਾਂ ਦੇ ਵਿੱਚ ਕਮੇਟੀ ਵੱਲੋਂ ਮਤਾ ਪਿਆ ਹੋਣਾ ਚਾਹੀਦਾ ਤੇ ਪਿੰਡਾਂ ਦੇ ਵਿੱਚ ਪੰਚਾਇਤ ਵੱਲੋਂ ਮਤਾ ਪਿਆ ਹੋਣਾ ਚਾਹੀਦਾ ਇਹ ਪਹਿਲਾ ਸਟੈਪ ਹੈ ਮੇਰੀ ਤੁਹਾਨੂੰ ਇੱਕ ਮਿੰਟ ਬਾਪੂ ਜੀ ਇੱਕ ਮਿੰਟ ਇੱਕ ਮਿੰਟ ਬੈਠੋ ਮੇਰੀ ਤੁਹਾਨੂੰ ਬੇਨਤੀ ਇੱਕੋ ਹੀ ਹੈ ਸਾਰੇ ਨਗਰ ਨੂੰ ਕਿ ਤਕੜੇ ਹੋ ਕੇ ਹੰਬੜਾ ਮਾਰੋ ਸਾਰੇ ਦੇ ਸਾਰੇ ਵੋਟਾਂ ਦੇ ਵਿੱਚ ਚੰਗੇ ਸਾਥੀ ਨੇ ਜਿਹੜੇ ਉਹ ਉਹਨਾਂ ਨੂੰ ਜਿਤਾਓ ਆਪਦੀ ਕਮੇਟੀ ਬਣਾਓ ਤਾਂ ਕਿ ਇਹ ਕੰਮਾਂ ਦੀ ਰਫ਼ਤਾਰ ਜਿਹੜੀ ਆਉਣ ਵਾਲੇ 2.5 ਸਾਲਾਂ ਦੇ ਵਿੱਚ ਮੈਂ ਹੋਰ ਦੁੱਗਣੀ ਤਿੱਗਣੀ ਕਰ ਸਕਾਂ ਇਹ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜੀਆਂ ਚੀਜ਼ਾਂ ਮੈਂ ਸਾਰੇ ਦੇ ਸਾਰੇ ਸਪੋਰਟਸ ਦੇ ਉੱਪਰ ਸੁਨਾਮ ਲੌਂਗਵਾਲ ਚੀਮਾ ਲੈ ਕੇ ਗਿਆ ਸੀਗਾ ਅੱਜ ਤੋਂ ਤਕਰੀਬਨ 2.5 ਸਾਲ ਪਹਿਲਾਂ ਉਦੋਂ ਡੀ ਸਾਹਿਬ ਨੂੰ ਅੱਜ ਦੀ ਤਾਰੀਖ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਵੀ ਪੈਂਡਿੰਗ ਨਹੀਂ ਸਾਰੀਆਂ ਸਾਰੀਆਂ ਨੇ ਜਿਹੜੀਆਂ ਉਹ ਆਲਮੋਸਟ ਕੋਈ ਕੰਪਲੀਟ ਹੋ ਚੁੱਕੀ ਇੱਕ ਇਹ ਕੰਪਲੀਟ ਹੋ ਚੁੱਕੀ ਜਿਹੜੀ ਦਿਖਾਈ ਅੱਜ ਸ਼ੁਰੂ ਕਰਨ ਜਾ ਰਹੇ ਹਾਂ ਇਸੇ ਤਰੀਕੇ ਦੇ ਨਾਲ ਇੱਕ ਉਹ ਚਲੋ ਦਿਖਾਇਆ ਨਹੀਂ ਸੀਗਾ ਜਿਹੜਾ ਲੌਂਗ ਤੋਲਾਲ ਰੋਡ ਤੇ ਸਟੇਡੀਅਮ ਹੈ ਉਹ ਦਿਖਾਇਆ ਨਹੀਂ ਸੀਗਾ ਪਰ 1 ਕਰੋੜ 38 ਲੱਖ ਰੁਪਏ ਦੇ ਨਾਲ ਉਹ ਸ਼ੁਰੂ ਕਰਨ ਲੱਗਿਆ ਹਸਪੀਟਲ ਦਾ ਕੰਮ ਹੈ ਬੱਸ ਸਟੈਂਡ ਦਾ ਕੰਮ ਹੈ ਉਹ ਸਾਰੇ ਚੱਲ ਰਹੇ ਨੇ ਸੁਨਾਮ ਵਾਲੇ ਨੇ ਜਿਹੜੇ ਉਹ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਯਾ ਕੰਪਲੀਟ ਹੋ ਚੁੱਕੇ ਹੁਣ ਅਰਬਨ ਕਰੇ ਵਾਲੀ ਜਗਾ ਉਹ ਚਾਹੇ ਪ੍ਰਾਈਵੇਟ ਥਾਂ ਤੇ ਹੈ ਪਰ ਗੰਦ ਨਿਕਲ ਗਿਆ ਤੇ ਉਹ ਬੰਦੇ ਤੋਂ ਕਿਰਾਇਆ ਜਿਹੜਾ ਵੀਡੀਓ ਆਫਿਸ ਤੋਂ 4 ਪੈਸੇ ਆਉਣ ਲੱਗ ਗਿਆ ਮੈਂ ਤਾਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ ਮੁਬਾਰਕਾ ਵੀ ਤੁਸੀਂ ਸਾਰਿਆਂ ਦਿੱਤੀਆਂ ਤੁਹਾਡਾ ਸਵਾਗਤ ਵੀ ਬੜਾ ਭਰਵਾ ਤੁਸੀਂ ਕੀਤਾ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ ਮੈਂ ਤਾਂ ਸਿਰਫ ਇੰਨੀ ਹੀ ਬੇਨਤੀ ਕਰੂੰਗਾ ਕਿ ਜਿੱਥੇ ਕੱਲ ਸ਼ੁਕਰਾਨਾ ਯਾਤਰਾ ਕੱਢੀ ਹੈ ਪਟਿਆਲੇ ਕਾਲੀ ਮਾਤਾ ਮੰਦਿਰ ਤੋਂ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਤੱਕ ਤੇ ਉੱਥੇ ਹੀ ਇਸ ਨਵੀਂ ਜ਼ਿੰਮੇਵਾਰੀ ਜਿਹੜੀ ਕਿ ਮੇਰੇ ਮੋਢਿਆਂ ਦੇ ਉੱਪਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮਾਨ ਸਾਹਿਬ ਨੇ ਪੂਰੀ ਪਾਰਟੀ ਨੇ ਪਾਈ ਹੈ ਇਹਦੇ ਲਈ ਮੈਂ ਉਹਨਾਂ ਦੇ ਨਾਲ-ਨਾਲ ਮੈਂ ਤੁਹਾਡਾ ਸ਼ੁਕਰਾਨਾ ਕਰਦਾ ਕਿਉਂਕਿ ਜੇ ਤੁਸੀਂ ਇੱਥੇ ਤੱਕ ਮੈਨੂੰ ਪਹੁੰਚਾਇਆ ਤਾਂ ਹੀ ਇਹ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਮੀਡੀਆ ਤੋਂ ਤੁਹਾਡਾ ਸਾਰਿਆਂ ਦਾ ਸਿਰ ਨਿਵਾ ਕੇ ਔਰ ਹੱਥ ਜੋੜ ਕੇ ਤੁਹਾਡਾ ਬਈ ਸਾਰਿਆਂ ਦਾ ਸ਼ੁਕਰਾਨਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਅੱਜ ਤੋਂ ਨਹੀਂ ਲੰਬੇ ਸਮੇਂ ਤੋਂ ਪਹਿਲਾਂ ਡੇਢੀ ਦੇ ਵੇਲੇ ਤੋਂ ਉਹਨਾਂ ਦੇ ਨਾਲ ਦੇ ਬਹੁਤ ਸਾਰੇ ਸਾਥੀ ਦਿੱਤੇ ਹੋਏ ਫਤਵੇ ਇਹ ਨੂੰ ਸੇਰਾ ਜਾਂਦਾ ਹੈ ਇਹ ਠੀਕ ਹੈ ਕਿ ਉਹ ਤੋਂ ਮਗਰੋਂ ਚੱਲੋ ਕੰਮ ਤਾਂ ਕਰਨਾ ਮੇਰੀ ਜ਼ਿੰਮੇਵਾਰੀ ਹੀ ਹੈ ਸ਼ੌਕ ਹੈ ਮੇਰਾ ਮੇਰੀ ਡਿਊਟੀ ਹੈ ਉਹ ਤਾਂ ਮੈਂ ਕਰਨਾ ਹੀ ਕਰਨਾ ਹੈ ਪਰ ਉਸ ਨੂੰ ਰਿਕੋਗਨਾਈਜ਼ ਉਸ ਨੂੰ ਪਛਾਣ ਆ ਪਾਰਟੀ ਨੇ ਕੇਜਰੀਵਲ ਸਾਹਿਬ ਹੋਣਾ ਨੇ ਦਿੱਤੀ ਹੈ ਇਹਦੇ ਲਈ ਉਹਨਾਂ ਦਾ ਵੀ ਧੰਨਵਾਦ ਹੈ ਪਰ ਇਹਦੀ ਸ਼ੁਰੂਆਤ ਹੈ ਜਿਹੜੀ ਉਹ ਤੁਹਾਡੇ ਸਾਰੇ ਦੋਸਤੋਂ ਤੁਹਾਡਾ ਸਾਰਿਆਂ ਦਾ ਦਿਨ ਦੇ ਗਣੇ ਚ ਬਈ ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰੋ ਆਪਾਂ ਆਪਦੇ ਹਲਕੇ ਦੀ ਗੱਲ ਕਰ ਲਈਏ ਨਗਰ ਚੀਮਾ ਦੀ ਗੱਲ ਕਰ ਲਈਏ ਡੀ ਸਾਬ ਮੇਰੇ ਧਿਆਨ ਦੇ ਵਿੱਚ ਹੈ ਜਦੋਂ ਸਰਕਾਰ ਬਣੀ ਬਣੀ ਸੀ ਨਾ ਜੀ ਹਜੇ 2 2.5 ਹਫਤੇ ਹੋਏ ਸੀਗੇ ਮੈਂ डीसी ਸੰਗਰੂਰ ਉਦੋਂ ਜੁਆਇਨ ਹੀ ਕੀਤਾ ਸੀ 2 ਦਿਨ ਪਹਿਲਾਂ ਜਤਿੰਦਰ ਜੋਰਵਾਲ ਜੀ ਨੇ ਤੇ ਐਸ ਡੀ ਐਮ ਸੀਗੇ ਇੱਥੇ ਜਸਪ੍ਰੀ ਸਿੰਘ ਮੈਂ ਹਜੇ ਤਕਰੀਬਨ 10 12 ਦਿਨ ਹੋਏ ਸੀਗੇ ਹਜੇ ਉਹਨਾਂ ਨੇ ਜੁਆਇਨ ਕੀਤਾ ਹੀ ਸੀਗਾ ਤੇ ਮੈਂ ਉਹਨਾਂ ਨਾਲ ਪ੍ਰੋਗਰਾਮ ਬਣਾ ਲਿਆ ਮੈਂ ਕਿ ਜੀ ਇੱਕ ਦਿਨ ਮੈਂ ਮੇਰੇ ਹਲਕੇ ਦੇ ਵਿੱਚ ਕਿਉਂਕਿ ਇੱਕ ਵਿਜ਼ਨ ਬੜੀ ਕਲੀਅਰ ਸੀਗੀ ਕਿ ਜਿਸ ਦਿਨ ਪ੍ਰਮਾਤਮਾ ਨੇ ਲੋਕਾਂ ਨੇ ਮੌਕਾ ਦਿੱਤਾ ਮੈਂ ਕੀ ਕੁਝ ਕਰਨਾ ਤੇ ਉਸ ਦਿਨ ਸੰਡੇ ਦਾ ਦਿਨ ਸੀ ਐਤਵਾਰ ਦਾ ਮੇਰੇ ਯਾਦ ਆ ਮੈਂ ਸਵੇਰੇ ਸਵੇਰੇ ਉਹਨਾਂ ਨੂੰ ਡੀ ਸਾਹਬ ਨੂੰ 7 ਵਜੇ ਨਾਸ਼ਤੇ ਤੇ ਬੁਲਾ ਲਿਆ ਮੈਂ ਕਿਹਾ ਜੀ ਮੇਰੇ ਕੋਲ ਆ ਜਾਓ ਉਹ ਇੰਟ੍ਰੈਕ ਪੈਂਟ ਦੇ ਵਿੱਚ ਹੀ ਆ ਗਏ ਔਰ ਮੈਂ ਕਿਹਾ ਜੀ ਆਪਾਂ ਇਹ ਨਾਸ਼ਤਾ ਕਰਕੇ ਸਾਰੀ ਦਿਹਾੜੀ ਤਕਰੀਬਨ 3-4 ਵਜੇ ਤੱਕ ਮੈਂ ਤੁਹਾਨੂੰ ਸੁਨਾਮ ਲੌਂਗ ਵਾਲਾ ਚੀਮਾ ਮੈਂ ਲੈ ਕੇ ਜਾਣਾ ਵੀ ਕਿੱਥੇ-ਕਿੱਥੇ ਮੈਂ ਕੀ-ਕੀ ਮੇਰੇ ਕੰਮ ਦੇ ਵਿੱਚ ਕਿਉਂਕਿ ਅਸੀਂ ਵੀ ਚਲੋ ਪਹਿਲੀ ਵਾਰ ਸਰਕਾਰ ਦੇ ਵਿੱਚ ਆਏ ਸੀਗੇ ਬਹੁਤ ਸਾਰੀਆਂ ਸਾਡੀ ਲੋਕਾਂ ਦੀ ਵਿਜਨ ਤਾਂ ਹੋ ਸਕਦੀ ਹੈ ਪਰ ਉਹ ਐਡਮਿਨਿਸਟ੍ਰੇਟਿਵਲੀ ਕਿਵੇਂ ਪੂਰ ਚਾੜਨੀ ਹੈ ਉਦੇ ਵਾਸਤੇ ਤੁਹਾਡੇ ਲੋਕਾਂ ਦਾ ਜਿਹੜਾ ਪੋਜ਼ਿਟਿਵ ਸਹਿਯੋਗ ਹੈ ਬਹੁਤ ਜ਼ਰੂਰੀ ਹੁੰਦਾ ਹੈ। ਉਹਦੇ ਵਿੱਚ ਅਸੀਂ ਸੁਨਾਮ ਤੋਂ ਸ਼ੁਰੂ ਕੀਤਾ ਜੀ। ਸੁਨਾਮ ਦੇ ਵਿੱਚ ਆਈਟੀਆਈ ਦੇ ਵਿੱਚ 3-4 ਏਕੜ ਜਗ੍ਹਾ ਖਾਲੀ ਪਈ ਸੀਗੀ ਖੇਡ ਸਟੇਡੀਅਮ ਮੇਰੇ ਮਨ ਸੀਗਾ ਕਿਉਂ ਉਸ ਏਰੀਏ ਨੂੰ ਅੱਜ ਵੀ ਉਦਘਾਟਨਾ ਦਾ ਉਸ ਏਰੀਏ ਨੂੰ ਸਾਡੇ ਕੋਲ ਲੋਕਾਂ ਵਾਸਤੇ ਸੈਰਕਸੂਰ ਕਰਨ ਵਾਸਤੇ ਖੇਡਣ ਵਾਸਤੇ ਕੁਝ ਨਹੀਂ ਸੀਗਾ। ਇੱਕ ਜਿੱਥੇ ਅਰਬਨ ਕਰੇਵ ਹੈ ਜਿਹੜਾ ਇੱਕ ਰੈਸਟੋਰੈਂਟ ਬਣਿਆ ਹੋਇਆ ਹੈ ਜੀਮ ਸਾਹਿਬ ਉੱਥੇ ਜੇ ਤੁਹਾਨੂੰ ਪਹਿਲਾਂ ਦੀ ਇਹ ਜਿਹੀ ਫੋਟੋ ਦਿਖਾਵਾਂ ਨਾ ਉੱਥੇ ਟੱਠੇ ਫਿਰਦੇ ਹੁੰਦੇ ਸੀਗੇ ਛੱਤਾਂ ਢਈਆਂ ਹੋਈਆਂ ਸੀਗੀਆਂ ਵੀਡੀਓ ਆਫਿਸ ਦੇ ਵਿੱਚ ਸੀਗਾ ਸਰਪੰਚਾ ਸਰਪੰਚਾਂ ਨੂੰ ਬੈਠਣ ਦੀ ਕੋਈ ਥਾਂ ਨਹੀਂ ਸੀਗੀ ਇਸੇ ਤਰੀਕੇ ਦੇ ਨਾਲ ਸ਼ਹਿਰ ਦੇ ਵਿਚਲਾ ਇੱਕ ਟੋਬਾ ਜਿਹੜਾ ਉਹ ਦਿਖਾਇਆ ਪਾਰਕ ਬਾਗ ਦਿਖਾਇਆ ਰੋਜ਼ ਗਾਰਡਨ ਦਿਖਾਇਆ ਤੇ ਜਿਹੜੀ ਸਾਡੀ ਸਬਜ਼ੀ ਮੰਡੀ ਪ੍ਰਾਣੀ ਮਾਰਕੀਟ ਕਮੇਟੀ ਦੀ ਜਗ੍ਹਾ ਸੀਗੀ ਕਿ 1 ਏਕੜ ਉਹ ਦਿਖਾਇਆ ਇੱਥੇ ਚੀਮੇ ਆ ਗਏ ਚੀਮੇ ਸਭ ਤੋਂ ਪਹਿਲਾਂ ਇੱਥੇ ਜੋ ਹਾਲਾਤ ਸੀਗੇ ਉਹ ਦਿਖਾਇਆ ਇੱਥੇ ਟਰਾਲੀਆਂ ਭੂਗੜੀਆਂ ਖੜੀਆਂ ਹੁੰਦੀਆਂ ਸੀਗੀਆਂ ਤੇ ਬੱਸ ਸਟੈਂਡ ਦਿਖਾਇਆ ਹਸਪੀਟਲ ਦਿਖਾਇਆ ਤੇ ਇਹ ਸਾਰੀਆਂ ਚੀਜ਼ਾਂ ਇੱਥੇ ਦਿਖਾਈਆਂ ਐਂ ਚੀਮੇ ਤਿੰਨ ਚਾਰ ਚੀਜ਼ਾਂ ਇੱਥੇ ਦਿਖਾਈਆਂ ਤੇ ਮੈਨੂੰ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜੀਆਂ ਚੀਜ਼ਾਂ ਮੈਂ ਸਾਰੇ ਦੇ ਸਾਰੇ ਸਪਾਟਸ ਦੇ ਉੱਪਰ ਸੁਨਾਮ ਲੌਂਗਵਾਲ ਚੀਮਾ ਲੈ ਕੇ ਗਿਆ ਸੀਗਾ ਅੱਜ ਤੋਂ तकरीबन 2.5 ਸਾਲ ਪਹਿਲਾਂ ਉਦੋਂ ਡੀ ਸਾਹਿਬ ਨੂੰ ਅੱਜ ਦੀ ਤਾਰੀਖ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਵੀ ਪੈਂਡਿੰਗ ਨਹੀਂ ਸਾਰੀਆਂ ਸਾਰੀਆਂ ਨੇ ਜਿਹੜੀਆਂ ਉਹ ਆਲਮੋਸਟ ਕੋਈ ਕੰਪਲੀਟ ਹੋ ਚੁੱਕੀ ਇੱਕ ਇਹ ਕੰਪਲੀਟ ਹੋ ਚੁੱਕੀ ਜਿਹੜੀ ਅ ਦਿਖਾਈ ਅੱਜ ਸ਼ੁਰੂ ਕਰਨ ਜਾ ਰਹੇ ਹਾਂ ਇਸੇ ਤਰੀਕੇ ਦੇ ਨਾਲ ਇੱਕ ਉਹ ਚਲੋ ਦਿਖਾਇਆ ਨਹੀਂ ਸੀਗਾ ਜਿਹੜਾ ਲੌਂਗ ਤੋਲਾਲ ਰੋਡ ਤੇ ਸਟੇਡੀਅਮ ਹੈ ਉਹ ਦਿਖਾਇਆ ਨਹੀਂ ਸੀਗਾ ਪਰ 1 ਕਰੋੜ 38 ਲੱਖ ਰੁਪਏ ਦੇ ਨਾਲ ਉਹ ਸ਼ੁਰੂ ਕਰਨ ਲੱਗਿਆ ਹਸਪੀਟਲ ਦਾ ਕੰਮ ਹੈ ਬਸ ਸਟੈਂਡ ਦਾ ਕੰਮ ਹੈ ਉਹ ਸਾਰੇ ਚੱਲ ਰਹੇ ਨੇ ਸੁਨਾਮ ਵਾਲੇ ਨੇ ਜਿਹੜੇ ਉਹ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਯਾ ਕੰਪਲੀਟ ਹੋ ਚੁੱਕੇ ਆ ਹੁਣ ਅਰਬਨ ਕਰੇ ਵਾਲੀ ਜਗਾ ਉਹ ਚਾਹੇ ਪ੍ਰਾਈਵੇਟ ਥਾ ਤੇ ਆ ਪਰ ਗੰਦ ਨਿਕਲ ਗਿਆ ਤੇ ਉਹ ਬੰਦੇ ਤੋਂ ਕਰਾਇਆ ਜਿਹੜਾ ਉਹ ਵੀਡੀਓ ਆਫਿਸ ਤੋਂ 4 ਪੈਸੇ ਆਉਣ ਲੱਗ ਗਿਆ ਇਸੇ ਤਰੀਕੇ ਦੇ ਨਾਲ ਗ੍ਰਿਡਾਂ ਗ੍ਰਿਡ ਦਾ ਇਸ਼ੂ ਸੀਗਾ ਉਹ ਹੋ ਚੁੱਕਿਆ ਜਿਹੜੀ 1.5 ਸਾਲ ਪਹਿਲਾਂ ਹੀ ਮੰਡੀ ਬਣਾਉਣੀ ਸੀਗੀ ਜਿੱਥੇ ਸਬਜ਼ੀ ਮੰਡੀ ਵਾਲੀ ਜਗਾ ਉਹ ਲੋਕ ਸੜਕ ਦੇ ਉੱਪਰ ਬੈੰਦੇ ਸੀਗੇ ਉਹ ਕੰਪਲੀਟ ਹੋ ਚੁੱਕਿਆ ਰੋਜ਼ ਗਾਰਡਨ ਜਿਹੜਾ ਹੈਗਾ ਉਹਦਾ ਕੰਮ ਹੈ ਜਿਹੜਾ ਉਹ ਆਲਮੋਸਟ ਕੰਪਲੀਟ ਹੋ ਚੁੱਕਿਆ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਆਪਾਂ ਸਾਥੀਓ ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਜਦੋਂ ਤੁਹਾਡੀ ਨੀਅਤ ਸਾਫ਼ ਹੋਵੇ ਨੀਤੀ ਸਾਫ਼ ਹੋਵੇ ਤੁਹਾਡੀ ਵਿਜ਼ਨ ਹੋਵੇ ਨਾ ਦੂਰ ਅੰਦੇਸ਼ੀ ਤੁਹਾਨੂੰ ਤੁਸੀਂ ਹੋਣੇ ਚਾਹੀਦੇ ਹੋ ਕਿ ਕਿੱਥੇ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ ਜੇ ਉਹਦੇ ਮੁਤਾਬਕ ਚੱਲੋਗੇ ਤਾਂ ਫਿਰ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਸਰਕਾਰ ਕਰ ਨਾ ਸਕੇ ਨiyet ਹੋਣੀ ਚਾਹੀਦੀ ਹੈ ਉਸੇ ਨiyet ਨਾਲ ਲੱਗੇ ਹੋਏ ਆ ਚੱਲੇ ਹੋਏ ਆ ਤੇ ਅੱਜ ਮੈਂ ਸਮਝਦਾ ਕਿ ਜਿਹੜਾ ਇੱਕ ਨਰਕ ਬਣਿਆ ਹੋਇਆ ਸੀਗਾ ਉਹ ਅੱਜ ਇਹੋ ਜਿਹਾ ਸ਼ਾਇਦ ਹੀ ਸ਼ਾਇਦ ਹੀ ਇਹੋ ਜਿਹਾ ਜਿਹੜਾ ਸਬ ਤਸੀਲ ਕੰਪਲੈਕਸ ਹੈ ਮੇਰੇ ਖਿਆਲ ਅਜ ਆਪਣੇ ਇੱਕ ਤੋਂ ਜ਼ਿਲੇ ਤੱਕ ਹੀ ਪੂਰੇ ਪੰਜਾਬ ਦੇ ਵਿੱਚ ਸ਼ਾਇਦ ਨਾ ਹੋਵੇ ਔਰ ਫਿਰ ਔਰ ਫਿਰ ਮੈਨੂੰ ਤਾਂ ਕਈ ਵਾਰੀ ਐ ਸਮਝ ਨਹੀਂ ਆਉਂਦਾ ਵੀ ਸਰਕਾਰਾਂ ਦੇ ਵਿੱਚ ਹੁਣ ਤੱਕ ਇਹ ਤੋਂ ਪਹਿਲਾਂ ਲੀਡਰ ਔਰ ਅਫਸਰ ਕੰਮ ਕਿਵੇਂ ਕਰਦੇ ਰਹੇ ਹੁਣ ਇਸ ਜਗ੍ਹਾ ਦੀ ਜੇ ਮੈਂ ਤੁਹਾਨੂੰ ਦੱਸਾਂ ਅਸੀਂ ਇਹਦਾ ਟੋਟਲ ਸਟੇਸ਼ਨ ਕਰਾ ਲਿਆ ਦੇਖ ਲਿਆ ਸਾਰਾ ਪਲਾਨ ਕਰ ਲਿਆ ਦੋ ਵਾਰੀ ਉੱਥੇ ਆਰਕੀਟੈਕਟ ਚੰਡੀਗੜ੍ਹ ਤੇ ਪੀਡਬਲ ਨਾਲ ਗੱਲਬਾਤ ਹੋ ਗਈ ਮੀਟਿੰਗ ਹੋ ਗਈ ਸਾਰਾ ਸੀ ਨਕਸ਼ਾ ਪਲਾਨ ਕਰ ਲਿਆ ਉਹਦੇ ਚ ایਓਵੀ ਇਨਵੋਲਡ ਐਸਡੀਐਮ ਵੀ ਇਨਵੋਲਡ ਸਾਰੀ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਕਰਦਾ ਰਿਹਾ ਜਦੋਂ ਬਣਾਉਣ ਦੀ ਗੱਲ ਆਈ ਕੰਮ ਸ਼ੁਰੂ ਕਰਨ ਦੀ ਗੱਲ ਆਈ ਉਦੋਂ ਕਿਸੇ ਬੰਦੇ ਨੇ ਮੇਰੇ ਕੰਨ 'ਚ ਫੂਕ ਮਾਰਤੀ ਜੀ ਕਿ ਇੱਥੇ ਤਾਂ 57 ਦੁਕਾਨਾਂ ਵਿਗੀਆਂ ਹੋਈਆਂ ਨੇ ਬਹੁਤ ਪੁਰਾਣੀਆਂ ਮੈਂ ਕਹਿ ਰਾ ਹਾਂ ਕਿ ਜਬ ਪੈ ਗਿਆ ਤੇ ਉਹ ਉਹ ਪਤਾ ਕੀਤਾ ਨਾ ਕਮੇਟੀ ਵਾਲੇ ਨੂੰ ਪਤਾ ਤੁਸੀਂ ਕਮਾਲ ਦੀ ਗੱਲ ਦੇਖੋ ਨਾ ਐਡਮਿਨਿਸਟ੍ਰੇਸ਼ਨ ਨੂੰ ਪਤਾ ਨਾ ਕਮੇਟੀ ਵਾਲੇ ਨੂੰ ਪਤਾ ਨਾ ਡਬਲਯੂਡੀ ਵਾਲੇ ਨੂੰ ਪਤਾ ਵੀ ਦੁਕਾਨਾਂ ਇੱਥੇ 57 ਵਿਕੀਆਂ ਹੋਈਆਂ ਨੇ ਉਹ ਜਦੋਂ ਨਕਸ਼ਾ ਮੰਗਾਇਆ ਪੁਰਾਣਾ ਰਿਕਾਰਡ ਕਢਾਇਆ ਉਹ ਜਿੱਥੇ ਆ ਬਿਲਡਿੰਗਾਂ ਆਉਂਦੀਆਂ ਨੇ ਇਹਦੇ ਵਿੱਚ ਉਹ 57 ਦੁਕਾਨਾਂ ਬੋਲੀ ਜਾਣ ਤੇ ਮੈਨੂੰ ਹੁਣ ਇਹ ਉਹ ਕਹਿੰਦੇ ਜੀ ਮੈਨੂੰ ਕਿਸ ਸਿਆਣਪ ਦਿੱਤੀ ਕਿਸੇ ਅ ਅਧਿਕਾਰੀ ਨੇ ਕਹਿੰਦੇ ਜੀ ਆਪਾਂ ਕੈਨਸਲ ਕਰ ਦਿੰਦੇ ਆ ਉਹ ਮੈਂ ਕਿਹਾ ਭਾਈ ਤੂੰ ਤਾਂ ਕਹਦਾ ਕੈਨਸਲ ਕਰ ਦਿੰਦੇ ਆ ਜੇ ਕੈਨਸਲ ਕਰਤੀਂ ਅਗਲਾ ਕੋਰਟ ਚ ਵਿਚਾਲ ਜੂਗਾ ਨਾ ਦੁਕਾਨਾਂ ਬਣਨੀਆਂ ਨਾ ਮੇਰਾ ਸਭ ਤਹਿਸੀਲ ਕੰਪਲੈਕਸ ਰੁਕ ਜੂਗਾ ਮੈਨੂੰ ਤਾਂ ਰਹਿਣ ਦੇ ਜੀ ਸਲਾਹ ਨਾ ਦਿਓ ਮੈਂ ਉਹਦੇ ਹਿਸਾਬ ਨਾਲ ਕਰ ਲੂ ਹੈਂਡਲ ਤੇ ਮੁੜ ਕੇ ਫੇਰ ਦੁਬਾਰਾ ਨਵੇਂ ਸਿਰੇੋਂ ਕੰਮ ਸ਼ੁਰੂ ਕੀਤਾ ਸਾਰਾ ਕੁਝ ਮਨਜ਼ੂਰ ਹੋ ਚੁੱਕਿਆ ਇਹਦੀ ਸ਼ੁਰੂਆਤ ਕਰਨ ਆਉਣਾ ਸੀਗਾ ਸੀਐਮ ਸਾਹਿਬ ਨੂੰ ਨਾਲ ਲੈ ਕੇ ਤੇ ਉਹ ਸਾਰੇ ਦਾ ਸਾਰਾ ਜਿਹੜਾ ਨਕਸ਼ਾ ਹੈ ਉਹ ਫੇਰ ਮੁੜ ਕੇ ਦੁਬਾਰਾ ਚੇਂਜ ਕੀਤਾ ਬਿਲਡਿੰਗ ਤਿੰਨ ਵਾਰੀ ਘੁਮਾਈ ਆ ਜਿਹੜਾ ਕੰਪਲੈਕਸ ਹੈ ਇਹ ਇਹ ਸੈੱਟ ਕੀਤਾ ਤੇ ਇਸ ਹਿਸਾਬ ਨਾਲ ਸੈੱਟ ਕੀਤਾ ਵੀ ਮੇਰਾ ਕੰਪਲੈਕਸ ਹੈ ਜਿਹੜਾ ਸਾਰੇ ਦਾ ਸਾਰਾ ਉਹ ਵੀ ਬਣ ਜੇ ਤੇ ਨਾ ਹੀ ਉਹ 57 ਦੁਕਾਨਾਂ ਡਿਸਟਰਬ ਹੋਣ ਤਾਂ ਕਿ ਉਹਨਾਂ ਨਾਲ ਕਿਸੇ ਤਰੀਕੇ ਦਾ ਕਲੇਸ਼ ਨਾ ਪਵੇ ਕਿਉਂਕਿ ਉਹਦੇ ਚ ਪ੍ਰੋਬਲਮ ਕੀ ਸੀਗੀ ਕਿ ਸਰਕਾਰ ਨੇ ਜਦੋਂ ਬਣਾਇਆ ਸੀ ਬੱਸ ਸਟੈਂਡ ਇਹ ਉਦੋਂ 57 ਦੁਕਾਨਾਂ ਵੇਚਤੀਆਂ ਲੋਕਾਂ ਨੇ ਦੁਕਾਨਾਂ ਲੈ ਵੀ ਲਈਆਂ ਉਹ ਇਸ ਕਰਕੇ ਲੈ ਲਈ ਭਾਈ ਜਦੋਂ ਬੱਸ ਸਟੈਂਡ ਚੱਲੂਗਾ ਨਾਲ ਦੁਕਾਨਾਂ ਚੱਲ ਜਾਣਗੀਆਂ ਨਾ ਬੱਸ ਸਟੈਂਡ ਚੱਲਿਆ ਨਾ ਦੁਕਾਨਾਂ ਬਣੀਆਂ ਨਾ ਦੁਕਾਨਾਂ ਦੇ ਪੈਸੇ ਆਏ ਲੋਕ ਖੱਜਲ ਖਵਰ ਸੜਕ ਤੇ ਹੋਈ ਜਾਂਦੇ ਨੇ ਉਥੇ ਇੰਨੀ ਤੇਜ਼ ਸਪੀਡ ਨਾਲ ਗੱਡੀਆਂ ਨਿਕਲਦੀਆਂ ਨੇ ਕਿਸੇ ਦਾ ਕਿਸੇ ਦੀ ਜਾਨ ਦਾ ਨੁਕਸਾਨ ਹੋ ਜਾਏ ਸਰਕਾਰ ਨੇ ਕਰੋੜਾਂ ਰੁਪਏ ਲਾਤਾ ਪਿਛਲੇ ਸਰਕਾਰਾਂ ਨੇ ਉਰੇ ਪਰ ਦਿਮਾਗ ਨਹੀਂ ਲਾਇਆ ਹੈਗਾ ਕਰੋੜਾਂ ਰੁਪਏ ਤਾਂ ਲਾਤਾ ਲੋਕ ਫੇਰ ਉਹੀ ਖੱਜਲ ਹੋਈ ਜਾਂਦੇ ਸੀਗੇ ਸੋ ਇਹੋ ਜਿਹਾ ਸਿਸਟਮ ਚੱਲਦਾ ਰਿਹਾ ਮੇਰੇ ਤਾਂ ਸਮਝ ਨਾ ਆਇਆ ਤੇ ਜਦੋਂ ਇੱਥੇ ਹੁਣ ਸ਼ਿਫਟ ਕੀਤਾ ਤੇ ਉਹ ਸਾਰੀ ਦੇ ਸਾਰਿਆਂ ਕਿਉਂਕਿ ਉਹ ਵੀ ਵਿਚਾਰੇ ਦੁਕਾਨਦਾਰਾਂ ਵਾਲੇ ਵੀ ਕਿਉਂ ਪੈਸੇ ਭਰਦੇ ਜਦੋਂ ਕੋਈ ਬਾਸੀ ਨਹੀਂ ਅੰਦਰ ਵੜਦੀ ਕੋਈ ਸਵਾਰੀ ਨਹੀਂ ਆਉਂਦੀ ਹੈਗੀ ਉਹਨਾਂ ਨੇ ਪੈਸੇ ਕਿ ਉੱਪਰ ਨੇ ਸੀਗੇ ਸੋ ਉਹਨਾਂ ਨਾਲ ਜਿਹੜਾ ਰੌਲਾ ਪੈਣਾ ਸੀਗਾ ਉਹ ਵੀ ਅਵੋਇਡ ਕੀਤਾ ਉਹ ਤੋਂ ਬਚਤ ਰੱਖੀ ਤੇ ਹੁਣ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਉਹ ਮੇਰੇ ਵੀਰ ਪਤਾ ਨਹੀਂ ਕੌਣ ਕੌਣ ਨੇ ਪਤਾ ਨਹੀਂ ਸ਼ਾਇਦ ਉਹ ਵਿਚਾਰੇ ਆਪ ਹੀ ਲੈ ਕੇ ਭੁੱਲ ਭੱਲ ਗਏ ਹੁਣ ਦੁਕਾਨਾਂ ਵੀ ਸਾਡੀ ਦੁਕਾਨਾਂ ਵੀ ਬੋਲਦੀਆਂ ਨੇ ਓਰੇ ਸੋ ਮੇਰੀ ਉਹਨਾਂ ਮੇਰੇ ਵੀਰਾਂ ਨੂੰ ਤੁਹਾਡੇ ਸ਼ਹਿਰ ਦੇ ਹੋਣਗੇ ਤੁਹਾਨੂੰ ਪਤਾ ਹੋਊਗਾ ਜੀ ਜਿੰਨਾ ਜਿੰਨਾਂ ਨੇ ਆਪ ਦਾ ਕਮੇਟੀ ਦੇ ਵਿੱਚੋਂ ਪਤਾ ਕਰੋ ਜਿਨ੍ਹਾਂ ਜਿਹਦੀਆਂ ਦੁਕਾਨਾਂ ਹੈਗੀਆਂ ਉਹ ਦੁਕਾਨਾਂ ਜਿਨ੍ਹਾਂ ਲੈਣੀਆਂ ਨੇ ਬਣਾਉਣੀਆਂ ਨੇ ਸੀ ਉਹਨਾਂ ਏਰੀਆ ਛੱਡਿਆ ਹੋਇਆ ਹੈ ਉਹ ਲਓ ਬਣਾਓ ਪੈਸੇ ਭਰੋ ਕਮੇਟੀ ਨੂੰ ਕਮੇਟੀ ਤੋਂ ਖਰੀਦਿਏ ਪੈਸੇ ਭਰੋ ਕਮੇਟੀ ਨੂੰ ਤਾਂ ਕਿ ਕਮੇਟੀ ਨੂੰ ਵੀ ਚਾਰ ਪੈਸੇ ਦੀ ਆਮਦਨ ਹੋਵੇ ਆਪਾਂ ਕਿਸੇ ਹੋਰ ਕੰਮ ਤੇ ਲਾਈਏ ਜਿਹਨੇ ਨਹੀਂ ਲੈਣੀ ਹੈਗੀ ਉਹ ਛੱਡੋ ਭਾਈ ਆਪਦੀ ਸਰੈਂਡਰ ਕਰੋ ਅਸੀਂ ਉੱਥੇ ਕੁਝ ਹੋਰ ਕਰੀਏ ਠੀਕ ਹੈ ਨਾ ਜੀ ਗੱਲ ਸੋ ਇਸ ਕਰਕੇ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਿਸਟਮ ਦੇ ਨਾਲ ਜੇ ਚੱਲਾਂਗੇ ਅਸਲ ਚ ਹੁੰਦਾ ਕੀ ਹੈ ਕਿ ਸਰਕਾਰੀ ਪੈਸੇ ਨੂੰ ਤਾਂ ਨਾ ਕਈ ਵਾਰੀ ਲੀਡਰ ਵੀ ਅਫਸਰ ਵੀ ਲੋਕ ਵੀ ਆ ਸਮਝ ਲੈਂਦੇ ਨੇ ਕਿ ਜਿੱਥੇ ਬੇਪਰਾਨ ਕਰ ਦੋ ਜਿੱਥੇ ਮਰਜ਼ੀ ਖਰਾਬ ਕਰ ਦੋ ਇਸੇ ਵਜ੍ਹਾ ਕਰਕੇ ਅੱਜ ਵੀ 75 ਸਾਲਾਂ ਬਾਅਦ ਆਪਾਂ ਜੋ ਬੁਨਿਆਦੀ ਸਹੂਲਤਾਂ ਦੇ ਨਾਲ ਆਪਾਂ ਜੂਝੀ ਜਾਂਦੇ ਆ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਇਹ ਤੁਹਾਡਾ ਆਪਦਾ ਪ੍ਰੋਜੈਕਟ ਹੈ ਬਹੁਤ ਵਧੀਆ ਬਣ ਗਿਆ ਹੁਣ ਇਹਨੂੰ ਸੰਭਾਲ ਕੇ ਰੱਖਣ ਦਾ ਕੰਮ ਹੈ ਜਿਹੜਾ ਉਹ ਤੁਹਾਡਾ ਆਪ ਦਾ ਹੈ ਔਰ ਹਰ ਤਰੀਕੇ ਨਾਲ ਇਹਦਾ ਇਹਦੇ ਚ ਇਸ ਜੀਬ ਸਭ ਕੋਈ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ ਤੁਸੀਂ ਉਹਦਾ ਇਨਸ਼ੋਰ ਹੈ ਜਿਹੜਾ ਉਹ ਕਰਿਓ ਸੋ ਤੁਹਾਡਾ ਸਾਰਿਆਂ ਦਾ ਜੀ ਦਿਲ ਦੀਆਂ ਗਹਿਰਾਈਆਂ ਚੋਂ ਇੱਕ ਵਾਰ ਬਹੁਤ ਬਹੁਤ ਫੇਰ ਤੋਂ ਧੰਨਵਾਦ ਇਸ ਤੋਂ ਬਾਅਦ ਆਪਾਂ ਦੋ ਪ੍ਰੋਜੈਕਟ ਹੋਰ ਨੇ ਸਨਾਮ ਤੋਲਾ ਰੂਟ ਤੇ ਉੱਪਰ ਇੱਕ ਤਕਰੀਬਨ 2.5 ਕਰੋੜ ਦਾ ਪੁਲ ਹੈ ਉਹ ਬਣਿਆ ਹੈ ਔਰ ਫਿਰ 1 ਕਰੋੜ 38 ਲੱਖ ਰੁਪਏ ਦੇ ਨਾਲ ਸਟੇਡੀਅਮ ਦੀ ਸ਼ੁਰੂਆਤ ਕਰਨੀ ਹੈ ਤੇ ਫਿਰ ਸੁਨਾਮ 1 ਕਰੋੜ 88 ਲੱਖ ਦੇ ਇੱਕ ਆਈਟੀਆ ਪਾਰਕ ਦੀ ਜਿਹੜੀ ਉਦਘਾਟਨਾ ਉਹ ਕਰਨਾ ਹੈ ਸੋ ਤੁਹਾਡਾ ਔਰ ਇੱਕ ਮੈਂ ਬੇਨਤੀ ਹਾਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਕਰوں ਕਿਉਂਕਿ ਤੁਸੀਂ ਤਾਂ ਮੇਰੇ ਆਪ ਦੇ ਹੋ ਮੇਰੇ ਪਰਿਵਾਰ ਹੋ ਪਾਰਟੀ ਨੇ ਲੀਡਰਸ਼ਿਪ ਨੇ ਜ਼ਿੰਮੇਵਾਰੀ ਲਈ ਹੈ ਸਭ ਤੋਂ ਪਹਿਲਾ ਚੈਲੇਂਜ ਸਾਡੇ ਲਈ ਹੈਗਾ ਮਿਊਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦਾ ਪੰਜ ਕਾਰਪੋਰੇਸ਼ਨਾਂ ਨੇ 42 ਸ਼ਹਿਰ ਨੇ ਕੁਝ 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 ਬਾਈ ਇਲੈਕਸ਼ਨਾਂ ਵੀ ਦੇ ਵਿੱਚ ਆ ਉਹਦੇ ਵਿੱਚ ਆਪਣਾ ਚੀਮਾ ਵੀ ਆਉਂਦਾ ਤਗੜੇ ਹੋ ਕੇ ਹਮਲਾ ਮਾਰੋ ਇਹ ਸਾਰੇ ਦੀ ਸਾਰੀ ਵੈਰੀ ਟੀਮ ਨੂੰ ਸਾਰੀ ਸਾਡੀ ਪਾਰਟੀ ਸਾਰੇ ਸਾਥੀਆਂ ਨੂੰ ਟੀਮ ਨੂੰ ਬੇਨਤੀ ਹੈ ਕਿ ਤਗੜੇ ਹੋ ਕੇ ਹਮਲਾ ਮਾਰੋ ਇੱਥੇ ਕਿਉਂਕਿ ਜਿੰਨੇ ਕੰਮ ਮੈਂ ਕਰਾ ਸਕੂਗਾ ਨਾ ਜੀ ਸਰਕਾਰ ਤੋਂ ਉਹਦੇ ਲਈ ਸਭ ਤੋਂ ਪਹਿਲਾ ਜਿਹੜਾ ਸਟੈਪ ਹੈ ਉਹ ਸ਼ਹਿਰਾਂ ਦੇ ਵਿੱਚ ਕਮੇਟੀ ਵੱਲੋਂ ਮਤਾ ਪਿਆ ਹੋਣਾ ਚਾਹੀਦਾ ਤੇ ਪਿੰਡਾਂ ਦੇ ਵਿੱਚ ਪੰਚਾਇਤ ਵੱਲੋਂ ਮਤਾ ਪਿਆ ਹੋਣਾ ਚਾਹੀਦਾ ਇਹ ਪਹਿਲਾ ਸਟੈਪ ਹੈ ਮੇਰੀ ਤੁਹਾਨੂੰ ਇੱਕ ਮਿੰਟ ਬਾਪੂ ਜੀ ਇੱਕ ਮਿੰਟ ਇੱਕ ਮਿੰਟ ਬੈਠੋ ਮੇਰੀ ਤੁਹਾਨੂੰ ਬੇਨਤੀ ਇੱਕੋ ਹੀ ਹੈ ਸਾਰੇ ਨਗਰ ਨੂੰ ਕਿ ਤਕੜੇ ਹੋ ਕੇ ਹੰਬੜਾ ਮਾਰੋ ਸਾਰੇ ਦੇ ਸਾਰੇ ਵੋਟਾਂ ਦੇ ਵਿੱਚ ਚੰਗੇ ਸਾਥੀ ਨੇ ਜਿਹੜੇ ਉਹ ਉਹਨਾਂ ਨੂੰ ਜਿਤਾਓ ਆਪਦੀ ਕਮੇਟੀ ਬਣਾਓ ਤਾਂ ਕਿ ਇਹ ਕੰਮਾਂ ਦੀ ਰਫ਼ਤਾਰ ਹੈ ਜਿਹੜੀ ਆਉਣ ਵਾਲੇ ਸਵਾ ਦੋ ਸਾਲਾਂ ਦੇ ਵਿੱਚ ਮੈਂ ਹੋਰ ਦੁੱਗਣੀ ਤਿਕਣੀ ਕਰ ਸਕਾਂ ਇਹ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਤੁਹਾਨੂੰ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗ੍ਰਾਂਹਾਂ ਚ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਹ ਥੈਂਕ ਯੂ ਮੰਤਰੀ ਸਾਹਿਬ ਸੋ ਹੁਣ ਮੰਤਰੀ ਸਾਹਿਬ ਦਾ ਸਨਮਾਨ ਹੈ